ਖਰੜ ਵਿੱਚ ਹੋ ਚੁੱਕੀ ਹੈ ਨਕਲੀ ਮਹੰਤਾਂ ਦੀ ਭਰਮਾਰ। ਨਕਲੀ ਮਹੰਤਾਂ ਦੇ ਖਿਲਾਫ ਅਸਲੀ ਮਹੰਤ ਕਰਨਗੇ ਹੁਣ ਕਾਰਵਾਈ। ਮਹੰਤਾਂ ਨੇ ਖਰੜ ਵਿੱਚ ਕਾਨਫਰੰਸ ਕਰ ਕਰ ਦਿੱਤਾ ਐਲਾਨ। ਮਹੰਤਾਂ ਨੇ ਕਿਹਾ, ਨਕਲੀ ਕਿੰਨਰ ਕਰਵਾ ਰਹੇ ਨੇ ਅਸਲੀ ਮਹੰਤਾਂ ਦੀ ਬੇਇੱਜ਼ਤੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਪੂਰੇ ਨਗਰ ਵਾਸੀਆਂ ਨੂੰ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਔਰ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਸਭ ਨੂੰ, ਜਿਤਨੇ ਸਾਡੇ ਹੈ ਏਰੀਏ ਦੇ ਵਿੱਚ, ਵੀ ਸਾਡੇ ਏਰੀਏ ਦੇ ਵਿੱਚ ਕੁਝ ਨਕਲੀ ਗੁੱਟ ਵੜੇ ਹੋਏ ਹੈ। ਉਹ ਕਹਿੰਦੇ ਅਸੀਂ ਕਿੰਨਰ ਹੈ, ਪਰ ਉਹ ਨਕਲੀ ਹੈ। ਇਹ ਸਮਝ ਲਓ ਬੇਇੱਜ਼ਤੀ ਸਾਡੀ ਹੋਈ ਹੈ, ਸਾਡੇ ਡਿਪਾਰਟਮੈਂਟ ਕੀ ਹੋਈ ਹੈ, ਸਾਡੇ ਖੁਸਰਾ ਜਾਤੀ ਦੀ ਹੋਈ ਹੈ।
ਜੋਤੀ ਮਹੰਤ ਨੇ ਕਿਹਾ, ਜਿਸ ਦੀ ਜਿੰਨੀ ਸ਼ਰਧਾ ਹੋਵੇ ਉਨੀ ਹੀ ਵਧਾਈ ਦਵੋ।
ਅਸੀਂ ਮਹਿਸੂਸ ਕੀਤਾ ਵੀ ਉਹ ਕੰਮ ਗਲਤ ਹੈ, ਇਹ ਕੰਮ ਬੰਦ ਹੋਣਾ ਚਾਹੀਦਾ, ਜਿਸ ਪਰ ਜੋ ਸਰਦਾ ਉਹ ਹੋਣੀ ਚਾਹੀਦੀ। ਆਪਣੀ ਸਰਦਾ ਸੇ ਕੋਈ ਕੁਝ ਵੀ ਦੇ ਰਹਾ, ਉਹ ਲੈਣਾ ਚਾਹੀਦਾ। ਜੋ ਮੇਰੇ ਸ਼ਹਿਰ ਦੇ ਵਿੱਚ ਨਕਲੀ ਕਿੰਨਰ 50-50 ਗੁੱਟ ਉਤਰੇ ਹੋਏ ਹੈ, ਠੀਕ ਹੈ ਜੀ, ਉਹ ਨਹੀਂ ਹੋਣੇ ਚਾਹੀਦੇ। ਸ਼ਹਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਪੂਰੇ ਨਗਰ ਵਾਸੀਆਂ ਨੂੰ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਔਰ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਸਭ ਨੂੰ, ਜਿਤਨੇ ਸਾਡੇ ਹੈ ਏਰੀਏ ਦੇ ਵਿੱਚ, ਵੀ ਸਾਡੇ ਏਰੀਏ ਦੇ ਵਿੱਚ ਕੁਝ ਨਕਲੀ ਗੁੱਟ ਵੜੇ ਹੋਏ ਹੈ। ਉਹ ਕਹਿੰਦੇ ਅਸੀਂ ਕਿੰਨਰ ਹੈ, ਪਰ ਉਹ ਨਕਲੀ ਹੈ। 50-50 ਬੰਦੇ ਜਾਂਦੇ ਹੈ, ਸਾਡੇ ਜਜਮਾਨਾਂ ਦੀ ਬੇਇੱਜ਼ਤੀਆਂ ਕਰਦੇ ਹੈ, ਉਹਨਾਂ ਦੇ ਨਾਲ ਅੱਤਿਆਚਾਰ ਕਰਦੇ ਹੈ, ਨੰਗੇ ਖੁੱਲੇ ਹੁੰਦੇ ਹੈ। ਇਹਦੇ ਵਿੱਚ ਅਸੀਂ ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਹਾਂ।
ਬੀਤੇ ਦਿਨੀ ਖਰੜ ਵਿੱਚ ਇਦਾਂ ਦੀ ਇੱਕ ਜਿਹੜੀ ਗੱਲ ਸਾਹਮਣੇ ਆਈ ਸੀਗੀ, ਜਿਹਦੇ ਵਿੱਚ ਜਿਹਦੇ ਘਰ ਵਿਆਹ ਹੋਇਆ ਉਹਨਾਂ ਦੇ ਨਾਲ ਜਾ ਕੇ ਝਗੜਾ ਤੱਕ ਹੋਇਆ, ਹੁਣ ਉਹ ਆਪਣਾ ਭੁੱਖ ਹੜਤਾਲ ਤੱਕ ਬੈਠਣ ਨੂੰ ਰਾਜੀ ਹੋ ਗਿਆ। ਉਹਦੇ ਬਾਰੇ ਕੀ ਕਹੋਗੇ?
ਉਹਨਾਂ ਨੇ ਧਰਨਾ ਲਾਇਆ, ਉਹਨਾਂ ਨੇ ਸਹੀ ਧਰਨਾ ਲਾਇਆ ਸੀ। ਆਪਣੀ ਦੇਖੋ, ਕੋਈ ਵੀ ਇਨਸਾਨ ਹੈ, ਜਿਤਨੀ ਵੀ ਹੈਸੀਅਤ ਹੋਊਗੀ, ਇੰਨੀ ਵਧਾਈ ਦੇਵੇਗਾ, ਠੀਕ ਹੈ ਜੀ। ਉਹਨਾਂ ਦੀ ਬੇਇੱਜ਼ਤੀ ਕੀਤੀ, ਜਿਹੜੀ ਉਨਕਾ ਨਵੀਂ ਬਹੂ ਆਈ, ਉਹਦੀ ਬੇਇੱਜ਼ਤੀ ਕੀਤੀ, ਠੀਕ ਹੈ ਜੀ। ਉਹਦੀ ਬੇਇੱਜ਼ਤੀ ਨਹੀਂ ਹੋਈ, ਸਮਝ ਲਓ ਬੇਇੱਜ਼ਤੀ ਸਾਡੀ ਹੋਈ ਹੈ, ਸਾਡੇ ਡਿਪਾਰਟਮੈਂਟ ਕੀ ਹੋਈ ਹੈ, ਸਾਡੇ ਖੁਸਰਾ ਜਾਤੀ ਦੀ ਹੋਈ ਹੈ। ਅਸੀਂ ਮਹਿਸੂਸ ਕੀਤਾ ਵੀ ਉਹ ਕੰਮ ਗਲਤ ਹੈ, ਇਹ ਕੰਮ ਬੰਦ ਹੋਣਾ ਚਾਹੀਦਾ, ਜਿਸ ਪਰ ਜੋ ਸਰਦਾ ਉਹ ਹੋਣੀ ਚਾਹੀਦੀ। ਆਪਣੀ ਸਰਦਾ ਸੇ ਕੋਈ ਕੁਝ ਵੀ ਦੇ ਰਹਾ, ਉਹ ਲੈਣਾ ਚਾਹੀਦਾ। ਜੋ ਮੇਰੇ ਸ਼ਹਿਰ ਦੇ ਵਿੱਚ ਨਕਲੀ ਕਿੰਨਰ 50-50 ਗੁੱਟ ਉਤਰੇ ਹੋਏ ਹੈ, ਠੀਕ ਹੈ ਜੀ, ਉਹ ਨਹੀਂ ਹੋਣੇ ਚਾਹੀਦੇ। ਸ਼ਹਿਰ ਵਾਸੀਆਂ ਨੂੰ ਮੇਰਾ ਇਹ ਵੀ ਕਹਿਣਾ ਹੈ ਵੀ ਤੁਹਾਡੇ ਘਰ ਕੋਈ ਵੀ ਆਵੇ, ਉਸਕਾ ਆਪਣਾ ਜਿਹੜਾ ਪੱਤਰ ਹੈ ਉਹ ਦੇਖੋ। ਸਾਡੇ ਕੋਲ ਦੇਖੋ ਐਸੇ ਹੋਤਾ ਅਸੀਂ ਬਸਿੰਦੇ ਰਹਿਣ ਵਾਲੇ, ਵੋਟ ਕਾਰਡ ਵਗੈਰਾ ਜੋ ਵੀ ਹੈ, ਪਛਾਣ ਪੱਤਰ ਜੋ ਵੀ ਹੈ, ਉਹ ਦੇਖੇਂ ਵਧਾਈ ਵਾਲੇ, ਫਿਰ ਆਪਣੇ ਮਹੰਤ ਨੂੰ ਅੱਗੇ ਵਧਾਈ ਦੇਣਾ।
ਮਹੰਤ ਜੀ, ਕਿਸੇ ਦੇ ਘਰ ਵਿਆਹ ਹੁੰਦਾ, ਜੇਕਰ ਪਹਿਲਾਂ ਇੱਕ ਗਰੁੱਪ ਚਲੇ ਗਿਆ, ਉਹਨੂੰ ਕਿੱਦਾਂ ਪਤਾ ਚੱਲੂਗਾ ਕਿ ਏਰੀਆ ਉਸ ਦਾ ਹੈ? ਕਿੱਦਾਂ ਪਤਾ ਚੱਲੇਗਾ? ਇਹਦੇ ਬਾਰੇ ਕੀ ਕਹੋ?
ਉਹ ਐਸੇ ਹੈ ਜੀ, ਦੇਖੋ, ਜਿੱਦਾਂ ਹੁਣ ਇਸਕੇ ਨਾਲ ਹਾਦਸਾ ਹੋਇਆ, ਭਾਜੀ ਨਾਲ ਧਰਨੇ ਲਾਏ ਨੇ, ਆ ਕੇ ਬੇਇੱਜ਼ਤੀ ਕੀਤੀ, ਤਾਂ ਅਗਰ ਉਸਮੇਂ ਅਕਲ ਹੁੰਦੀ ਥੋੜੀ ਜਿਹੀ, ਸਮਝਦਾਰ ਲੋਕ, ਕਹਿੰਦਾ ਵੀ ਤੁਸੀਂ ਇੱਥੇ ਦੇ ਬਸਿੰਦੇ ਵੀ ਹੋ ਜਾਂ ਨਹੀਂ ਹੋ, ਆਪਣਾ ਕੋਈ ਆਧਾਰ ਕਾਰਡ ਵਗੈਰਾ ਮੈਨੂੰ ਕੁਝ ਦਿਖਾਓ।
ਅਗਰ ਉਹ ਦਿਖਾਉਂਦਾ ਤਾਂ उसके ਉੱਪਰ ਫਿਰ ਕਾਰਵਾਈ ਕਰਾਂਦਾ, ਨਹੀਂ ਦਿਖਾਉਂਦਾ ਜਦ ਵੀ उसके ਉੱਪਰ ਕਾਰਵਾਈ ਕਰਾਂਦਾ।
ਤੇ ਜੇ ਲੋਕਾਂ ਦੇ ਨਾਲ ਕੋਈ
ਦੂਜੇ ਸਾਡੇ ਏਰੀਏ ਬਣੇ ਹੁੰਦੇ ਆ, ਮੈਂ ਤੁਹਾਨੂੰ ਦਿਖਾ ਰਿਹਾ ਕੱਲੀ ਕੱਲੀ ਚੀਜ਼। ਇਹ ਦੇਖੋ, ਸਾਡੇ ਐਗਰੀਮੈਂਟ ਬਣੇ ਹੁੰਦੇ ਆ ਏਰੀਏ ਦੇ, ਇਹ ਦੇਖੋ, ਠੀਕ ਹੈ ਜੀ। ਸਾਡੀ ਪੰਚਾਇਤ ਦੇ ਵਿੱਚ ਇਹ ਬਣਦੇ ਆ। ਜੋ ਸਾਡੇ ਪੰਚ ਹੁੰਦਾ, ਉਹ ਆਪਣਾ ਏਰੀਆ ਬਣਾਉਂਦੇ ਆ। ਕਿਸ ਕਰਕੇ ਬਣਾਉਂਦੇ ਆ? ਵੀ ਇੱਕ ਦੂਜੇ ਕੇ ਇਲਾਕੇ ਦੇ ਵਿੱਚ ਨਾ ਜਾਣ ਔਰ ਲੜਾਈ ਝਗੜੇ ਨਾ ਹੋਣ, ਦੰਗੇ ਨਾ ਹੋਣ ਆਪਸ ਦੇ ਵਿੱਚ ਮਹੰਤਾਂ ਦੇ ਵੀ। तो यो जो एरिया है, जो गद्दी है, ਇਹ ਦੋ ਮਹੰਤਾਂ ਦੀ ਹੈ, ਇੱਕ ਜੀਤ ਰਾਣੀ ਦੀ, ਇੱਕ ਜੋਤੀ ਮਹੰਤ ਦੀ। ਜੀਤ ਰਾਣੀ ਸੇ ਐਗਰੀਮੈਂਟ ਹੋਏ ਹੋਏ हैं। ਦੇਖੋ, ਜੀਤ ਰਾਣੀ ਦਾ ਅੰਗੂਠਾ ਲੱਗਿਆ ਵਾ। ਇਹ ਦੇਖੋ, ਇਹ ਦੇਖੋ, ਪੜੋ, ਜੀਤ ਰਾਣੀ। ਠੀਕ ਹੈ ਜੀ। ਇਹ ਸਾਡੀ ਬਰਾਦਰੀ ਦੇ ਅੰਗੂਠੇ ਲੱਗੇ ਹੋਏ ਹੈ ਡਿਪਾਰਟਮੈਂਟ ਦੇ, ਜੋ ਸਾਡੀ ਹਿਜੜਾ ਪੰਚਾਇਤ ਹੈ, ਇਹ ਦੇਖੋ, ਉਹਦੇ ਲੱਗੇ ਹੋਏ।
ਤੇ ਜੇ ਆਮ ਕਿਸੇ ਦੇ ਘਰ ਜਾਂਦੇ ਤੇ ਇਹ ਤੁਹਾਡਾ ਐਗਰੀਮੈਂਟ ਦੇਖ ਸਕਦੇ ਆ, ਪਛਾਣ ਕਰ ਸਕਦੇ?
ਬਿਲਕੁਲ, ਹੱਕ ਹੈ ਦੇਖਣੇ ਦਾ, ਪੂਰਾ ਪੂਰਾ ਹੱਕ ਹੈ ਦੇਖਣੇ ਦਾ। ਸਾਡੇ ਐਗਰੀਮੈਂਟ ਹੈ। ਮੇਰਾ ਜੋ ਏਰੀਆ ਹੈ, ਮੇਰਾ ਏਰੀਆ ਇਸ ਪ੍ਰਕਾਰ ਹੈ, ਮੁੰਡੀ ਖਰੜ का सारा इलाका ਮੇਰੇ ਕੋਲ ਹੈ, ਲਾਂਡਰਾ ਰੋਡ का इਲਾਕਾ ਮੇਰੇ ਕੋਲ ਹੈ, ਮੁੰਡਾਪੁਰ ਨਿਊ ਚੰਡੀਗੜ੍ਹ का ਇਲਾਕਾ ਮੇਰੇ ਕੋਲ ਹੈ, ਸੰਨੀ ਇਨਕਲੇਵ ਦਾ ਮੇਰੇ ਕੋਲ ਹੈ, ਬਾਕੀ ਜਿਤਨਾ ਵੀ ਮੁੰਡੀ ਖਰੜ ਬਣਦਾ ਮੇਰਾ। ਬਾਕੀ ਜੋ ਖੈੜ ਚਲਾ ਗਿਆ, ਪੁਰਾਣਾ ਖੈੜ, ਉਹ ਜੀਤ ਰਾਣੀ ਦਾ।
ਤਾਂ ਅੱਜ ਜਿਹੜੀ ਇਹ ਕਾਨਫਰੰਸ ਕੀਤੀ ਹੈ, ਇਸ ਦਾ ਕੀ ਮੇਨ ਮਕਸਦ ਕੀ ਹੈ?
ਇਹਦਾ ਮੇਨ ਮਕਸਦ ਇਹੀ ਹੈ ਜੀ, ਜੋ ਸਾਡੇ ਨਕਲੀ ਗਿਰੋਹ ਉਤਰੇ ਦੇ ਹੈ, ਆਪਣਾ 50-50 ਗੁੱਟ ਇਕੱਠੇ ਹੋਏ ਹੋਏ ਹੈ, ਉਹ ਲੋਕਾਂ ਨਾਲ ਅੱਤਿਆਚਾਰ ਕਰਦੇ ਹੈ, ਬੰਦ ਹੋਣਾ ਚਾਹੀਦਾ। ਜਨਤਾ ਨੂੰ ਮੈਂ ਸੂਚਿਤ ਕਰਨਾ ਚਾਹੁੰਦੀ ਹਾਂ। ਮੈਂ ਜੋਤੀ ਮਹੰਤ ਹਾਂ, ਮੇਰੇ ਇਲਾਕੇ ਦੇ ਵਿੱਚ ਆ ਕੇ ਜੀ ਹੈ, ਇਹਨਾਂ ਦਾ ਗੰਦ ਮਚਾ ਰੱਖਾ। ਦੂਜੀ ਗੱਲ, ਜੀਤ ਰਾਣੀ ਜੋ ਸੀ, ਉਹ ਅੱਧ ਕਾ ਮਾਲਕ ਸੀ। ਜਿੱਦਾਂ ਦੋ ਭਾਈ ਹੁੰਦੇ ਆ, ਇੱਕ ਪਿਓ ਦੀ ਦੋ ਔਲਾਦ ਹੁੰਦੀ ਹੈ, ਉਹ ਦੋਨੋਂ ਆਪਣੇ ਬਾਪ ਦੀ ਜਾਇਦਾਦ ਦੇ ਹੱਕਦਾਰ ਹੁੰਦੇ ਆ। तो ਅੱਧ ਕੀ ਮਾਲਕ ਜੀਤ ਰਾਣੀ ਹੈ, ਅੱਧ ਕੀ ਮਾਲਕ ਮੈਂ ਹਾਂ। ਠੀਕ ਹੈ ਜੀ। ਜੋ ਜੀਤ ਰਾਣੀ ਦਾ ਅੱਧ ਸੀ, ਉਹ ਆਪਣਾ ਇੱਕ ਪੂਜਾ ਡਾਂਸਰ ਹੈਗਾ, ਜਨਤਾ ਚੌਕ ਦੇ ਵਿੱਚ ਰਹਿੰਦਾ ਉਹ, ਉਮਰ ਸਾਕਿਰ ਉਹਦਾ ਨਾਂ ਹੈ, ਜਾਤ ਕਾ ਉਹ ਮੁਸਲਮਾਨ ਹੈ। ਠੀਕ ਹੈ ਜੀ। तो ਬਾਲ ਬੱਚੇਦਾਰ ਹੈ ਉਹ, तो ਉਹਨੇ ਆਪਣਾ ਆਪਰੇਸ਼ਨ ਕਰਾ ਰੱਖਾ ਹੈ, ਲੋਕਾਂ ਦੇ ਲਿੰਗ ਪਰਿਵਰਤਨ ਕਰਦਾ ਹੈ ਉਹ। 4 ਸਾਲ ਕੀ ਉਹਨੂੰ ਸਜ਼ਾ ਹੋਈ ਵੀ ਹੈ ਜੀ, ਜ਼ਮਾਨਤ 'ਤੇ ਆਇਆ ਵਾ ਹੈ। तो ਮੈਂ ਗਵਾਹ ਹਾਂ ਸਰਕਾਰੀ ਇਹਨਾਂ ਦੇ ਕਾਲੇ ਕਰਤੂਤਾਂ ਦੀਆਂ। तो ਮੇਰੇ ਇਲਾਕੇ ਮੈਂ ਤਾਂ ਘੁਸਦਾ, ਤਾਂ ਉਹ ਨਕਲੀ ਕਿੰਨਰ ਵਾੜ ਰਹਾ, ਉਹ ਆਪ ਵੀ ਨਕਲੀ ਹੈ। ਬਈ ਜੋਤੀ, ਮੈਂ ਤੈਨੂੰ ਸਮਝਾਉਂਦਾ, ਮੈਂ ਤੈਨੂੰ ਜਾਨੋਂ ਮਾਰ ਦਾਂਗਾ, ਨਹੀਂ ਤੂੰ ਆਪਣੇ ਚੱਲ ਕੇ ਗਵਾਹੀ ਵਾਪਸ ਲੈ ਲੈ, ਸਾਨੂੰ ਸਜ਼ਾ ਹੋ ਰਹੀ ਹੈ ਔਰ ਤੂੰ ਸਾਡੇ ਨਾਲ ਰਲ ਜਾ। तो ਮੈਂ ਗਲਤ ਕੰਮਾਂ ਦੇ ਵਿੱਚ ਨਾ ਕਦੀ ਰਲੀ ਹਾਂ, ਨਾ ਮੈਂ ਰਲ ਸਕਦੀ। ਕਿਸੇ ਵੀ ਨੌਜਵਾਨ ਕੀ ਜ਼ਿੰਦਗੀ ਖਰਾਬ ਹੋਵੇ, ਕਿਸੇ ਕੋ ਨਕੁਸਾ ਬਣਾਵਾ ਜਾਵੇ, ਗੁੱਤਾਂ ਕੱਟਾ ਜਾਵੇ ਉਸਕਾ ਨਜਾਇਜ਼, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਇਹ ਵਸੂਲ ਨਹੀਂ ਕਹਿੰਦਾ। ਇਹ ਦੇਖੋ, ਇਸ ਪਰ ਸਜ਼ਾ ਹੋਈ ਸੀ। ਇਹ ਮੈਂ ਦਿਖਾਨੀ ਆ ਤਾਂ ਉਹ ਦੇਖੋ, ਦਿਖਾ। ਇਹ ਦੇਖੋ, ਜੀਤ ਰਾਣੀ ਦਾ ਵੀ ਇਹਦੇ ਵਿੱਚ ਹੱਥ ਸੀ। ਇਹ ਦੇਖੋ, 3 ਸਾਲ ਕੀ ਜੀਤ ਰਾਣੀ ਨੂੰ ਸਜ਼ਾ ਹੋਈ ਸੀ, 4 ਸਾਲ ਕੀ ਪੂਜਾ ਡਾਂਸਰ ਨੂੰ ਸਜ਼ਾ ਹੋਈ ਸੀ। तो ਜੀਤ ਰਾਣੀ का तो ਦੇਹਾਂਤ ਹੋ ਗਿਆ। अब ਜਿਹੜਾ ਪੂਜਾ ਡਾਂਸਰ ਹੈ, ਜੋ ਆਪਣਾ ਕਿਰਮਲਾ ਨਾਲ, ਗੈਂਗਸਟਰਾਂ ਨਾਲ ਇਹਦੇ ਸੰਬੰਧ ਹੈ।
ਠੀਕ ਹੈ ਜੀ, ਚਿੱਟਾ ਹੀ ਉਹ ਪੀਂਦਾ, ਹਾਂਜੀ, ਚਿੱਟਾ ਹੀ ਉਹ ਵੇਚਦਾ, ਕਾਲੇ ਧੰਦੇ ਹੀ ਉਹ ਕਰਦਾ। ਅਸੀਂ ਪਰੇਸ਼ਾਨ ਹਾਂ। ਮੇਰੇ ਇਲਾਕੇ ਦੇ ਵਿੱਚ ਆਂਦਾ, ਮੇਰੇ ਚੇਲਿਆਂ ਨੂੰ ਮਰਵਾਉਂਦਾ, ਕੁਟਵਾਉਂਦਾ ਬਦਮਾਸ਼ਾਂ ਤੇ ਜੋ ਨਜਾਇਜ਼ ਬੁਲਾ ਰੱਖੇ ਹੈ। तो मैं परेशान हूँ। जिला प्रशासन से भी मैं दुहाई ਲਾ ਲਾ ਕੇ ਥੱਕ ਗਈ ਹਾਂ। हैं, पर्चे भी कटा कटा के जिला प्रशासन ने इनको मतलब सब कुछ किया, लेकिन कोई कार्रवाई नहीं करता जिला प्रशासन भी सही ਇਹਨਾਂ ਦੇ ਉੱਪਰ।
ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ, ਕਿਉਂ ਨਹੀਂ ਕਰਦੀ ਪੁਲਿਸ? ਤੇ ਤੁਸੀਂ ਕੰਪਲੇਂਟ ਦਿੰਦੇ ਹੋ ਕਿ ਵੀ ਇਸ ਤਰ੍ਹਾਂ ਦੇ ਏਰੀਆ ਨੂੰ ਲੈ ਕੇ ਲੜਾਈ ਹੋ ਰਹੀ ਹੈ, ਇਸ ਤਰ੍ਹਾਂ ਮਤਲਬ ਤਰੀਕੇ ਨਾਲ ਤੁਹਾਡੀ ਇਮੇਜ ਖਰਾਬ ਹੋ ਰਹੀ ਹੈ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਪੁਲਿਸ ਕਾਰਵਾਈ ਯੂੰ ਨਹੀਂ ਕਰਦੀ। ਜਿਹੜਾ ਪੂਜਾ ਡਾਂਸਰ ਹੈਗਾ ਉਮਰ ਸਾਕਿਰ, इसके बाप का नाम हैगा मुल्ला साकिर, उमर मुल्ला। तो ये सहारनपुर का रहने वाला है। ਇਹ ਕਹਿੰਦਾ ਜੀ ਮੈਂ ਪੁਲਿਸ ਨੂੰ ਹਫਤਾ ਦਿੰਦਾ ਹਾਂ, ਪੁਲਿਸ ਵਾਲਿਆਂ ਨੂੰ ਮੇਰੀ ਬਤਾ ਦਿੰਦਾ, ਪੁਲਿਸ ਵਾਲੇ ਤੁਹਾਡੀ ਸੁਣਵਾਈ ਨਹੀਂ ਕਰ ਸਕਦੇ, ਤੁਸੀਂ ਜੋ ਮਰਜ਼ੀ ਕਰ ਲਓ। ਮੇਰੇ ਚੇਲਿਆਂ ਨਾਲ ਇਹਨੇ ਉਹ ਹੱਤਿਆ ਕਰੀਆਂ, ਉਹ ਮਾਰਕੂਟ ਕਰੀ, ਹੱਤਿਆਚਾਰ ਕੀਤਾ, ਸਾਰੀ ਦੁਨੀਆ ਨੂੰ ਪਤਾ, ਪੁਲਿਸ ਵਾਲਿਆਂ ਨੂੰ ਪਤਾ। ਇਹਨਾਂ ਦੇ ਪਰਚੇ ਵੀ ਕੱਟੇ ਗਏ। ਹਾਈ ਕੋਰਟ ਮੇਂ ਸਾਡਾ ਕੇਸ ਚੱਲ ਰਹਾ। ਹੁਣ 2 ਤਰੀਕ ਲੱਗੀ ਵੀ ਸੀ ਹਾਈ ਕੋਰਟ ਦੀ, 2 ਤਰੀਕ ਕੇ ਬਾਅਦ ਇਹ ਕਾਂਡ ਹੋਇਆ ਹੈ। ਇਹ ਕਹਿੰਦੇ ਵੀ ਤੇਰਾ ਇਲਾਕਾ ਅਸੀਂ ਖਰਾਬ ਕਰ ਦਾਂਗੇ, ਤੇਰੀ ਛਵੀ ਖਰਾਬ ਕਰ ਦਾਂਗੇ, ਅਸੀਂ ਨਕਲੀ ਕਿੰਨਰ ਹੈ, ਅਸੀਂ ਸਾਰੇ ਲੋਕਾਂ ਨੂੰ ਸਤਾਵਾਂਗੇ, ਸਾਰੇ ਜਜਮਾਨਾਂ ਨੂੰ ਸਤਾਵਾਂਗੇ। ਤਾਂ ਨਗਰ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਵਧਾਨ ਰਹੋ ਨਕਲੀ ਕਿੰਨਰਾਂ ਤੋਂ।
ਤੁਹਾਡੀ ਐਸੋਸੀਏਸ਼ਨ ਬਣੀ ਜੀ ਕੋਈ ਪੰਜਾਬ ਲੈਵਲ ਤੇ ਜਾਂ ਇੰਡੀਆ ਲੈਵਲ ਦੇ ਉੱਤੇ?
ਦੇਖੋ ਜੀ, ਅਸੀਂ ਮਹੰਤ ਹੁੰਦੇ, ਇੱਕ ਸ਼ਹਿਰ ਵਿੱਚ ਚਾਰ ਚਾਰ ਮਹੰਤ ਹੁੰਦੇ ਹੈ, ਚਾਰ ਚਾਰ ਗੁਰੂ ਹੁੰਦੇ ਉਹਨਾਂ ਦੇ। ਤੋਂ ਉਨਕੇ ਜਿੱਦਾਂ ਮੈਂ ਤੁਹਾਨੂੰ ਐਗਰੀਮੈਂਟ ਦਿਖਾ ਕੇ ਹਟੀ ਹਾਂ ਆਪਣੇ ਮਹੰਤਾਂ ਦਾ, ਸਾਡਾ ਇਹੀ ਸਭ ਕੁਝ ਹੁੰਦਾ ਪੰਚਾਇਤ ਦੀ ਤਰਫ।
ਮੇਰਾ ਸਵਾਲ ਸੀ ਜੀ ਕਿ ਤੁਹਾਡੀ ਕੋਈ ਐਸੋਸੀਏਸ਼ਨ ਬਣੀ, ਤੁਸੀਂ ਕਦੀ ਇਦਾਂ ਦੇ ਮੁੱਦੇ ਆਪਣੇ ਐਸੋਸੀਏਸ਼ਨ ਨਾਲ ਸਾਂਝੇ ਕੀਤੇ, ਉਹਨਾਂ ਨੇ ਕਦੀ ਤੁਹਾਡੀ ਹੈਲਪ ਕੀਤੀ ਅੱਜ ਤੱਕ?
ਕਿੰਨਰ ਸਮਾਜ ਦੀ ਸਾਡਾ।
ਆਪਣਾ ਨਾਮ ਦੱਸ ਦਿਓ ਤੁਸੀਂ।
ਦੇਖੋ, ਇੱਕ ਮਿੰਟ, ਦੇਖੋ, ਕਿੰਨਰ ਸਮਾਜ ਦੀ ਗੱਲ ਕਰ ਰਹੇ ਨਾ। ਦੇਖੋ, ਕਿੰਨਰ ਸਮਾਜ ਨੇ ਇਹ ਆਖਿਆ ਵੀ ਅਸੀਂ ਤੁਹਾਡੇ ਬੰਟਵਾਰੇ ਕੀਤੇ ਹੋਏ ਹੈ। ਉਹ ਕਿੰਨਰ ਸਮਾਜ ਇਸ ਵੇਲਾ ਤੇ ਬੈਠਾ ਨਹੀਂ ਇਸ ਕੰਮ ਨੂੰ ਵੀ 24 ਘੰਟੇ ਹੱਤਿਆਚਾਰ करेंगे, इनके पीछे पीछे फिरेगा। किन्नर समाज ने भी इनको समझा दिया, वो भी थक गए इनको समझा सकता। ਇਹ ਪੰਜ ਉਂਗਲੀ ਬਰਾਬਰ ਨਹੀਂ ਹੁੰਦੀ। ਕੋਈ ਗਰੀਬ ਹੈ, ਕਿਸੇ ਦੇ ਘਰ ਮੇਂ ਖਾਣ ਨੂੰ ਨਹੀਂ ਹੈ, ਉਹ ਕਿੱਥੋਂ ਦੇਵੇਗਾ? ਕੋਈ ਤਕੜਾ ਬੰਦਾ ਹੈ ਜਿਹਦੇ ਘਰ ਮੇਂ ਖਾਣ ਵਾਲੇ ਨਹੀਂ ਹੈ, ਦੁਨੀਆ ਭਰ ਕੀ ਮਾਇਆ ਰੁਲ ਰਹੀ ਹੈ। ਅਸੀਂ ਜਿਤਨੀ ਬੰਦੇ ਦੀ ਹੈਸੀਅਤ ਹੋਵੇ, उस हिसाब से उससे लेना चाहिए। कोई गरीब है उससे ਗਰੀਬਾਂ ਵਾਲਾ, ਕੋਈ ਅਮੀਰ उससे ਅਮੀਰਾਂ ਵਾਲਾ। ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਜ਼ਬਰਦਸਤੀ ਨਹੀਂ ਕਰਨੀ, ਆਪਣੀ ਖੁਸ਼ੀ से ਜੋ ਦੇਵੇ ਉਹ ਲੈ।
ਤੇ ਬੀਤੇ ਦਿਨੀ ਜਿਹੜਾ ਸਾਰਾ ਕੁਝ ਹੋਇਆ, ਉਹ ਗਲਤ ਮੰਨਦੇ ਹੋ ਤੁਸੀਂ, ਗਲਤ ਹੋਇਆ?
ਹਾਂਜੀ, ਉਹ ਗਲਤ ਹੋਇਆ। ਉਹ ਨਕਲੀ ਜਿਹੜੇ ਡਾਂਸਰ ਫਿਰ ਰਹੇ, ਪੂਜਾ ਡਾਂਸਰ ਨਕਲੀ ਕਿੰਨਰ, ਇਹਨੇ ਕਰਾਇਆ, ਜਿਹੜਾ ਨਕਲੀ ਗੁੱਟ ਮੰਗਾਇਆ ਇਹਨੇ, ਉਹ ਗਲਤ ਹੈ।
ਅੱਜ ਮਤਾ ਪਾਇਆ ਵੀ ਜੇ ਮੁੰਡਾ ਵਿਆਹ ਜੰਮਣ ਤਾਂ 3100 ਰੁਪਈਆ, ਤੇ ਜੇ ਵਿਆਹ ਹੋ ਗਿਆ ਤਾਂ ਮਤਲਬ 3100, ਜੇ ਮੁੰਡਾ ਜੰਮੂ ਤੇ 2100।
ਤੁਸੀਂ ਹੁਣ
ਨਗਰ ਕੌਂਸਲ 'ਚ ਮਤਾ ਪਾਇਆ ਇਸ ਵਾਰ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਆਪਣਾ ਨਗਰ ਖੇੜੇ ਕੀ ਜੋ ਆਪਣੇ ਸ਼ਹਿਰ ਵਾਸੀ ਹੈ ਮੇਰੇ, ਮੈਂ ਉਹਨਾਂ ਦੇ ਨਾਲ ਹਾਂ। ਜਿੱਦਾਂ ਸ਼ਹਿਰ ਵਾਸੀ ਮੈਨੂੰ ਰੱਖਾਂਗੇ, ਇੱਦਾਂ ਮੈਂ ਖੁਸ਼ ਰਹੂੰਗੀ। ਜੋ ਮੈਨੂੰ ਦੇਣਗੇ।
ਜੋ ਮਤਾ ਪਾਇਆ ਠੀਕ ਹੈ?
ਹਾਂਜੀ।
ਪਬਲਿਕ ਦੇ ਨਾਲ ਹੈ।
ਪਬਲਿਕ ਦੇ ਨਾਲ ਆ, ਮੈਂ ਆਪਣੇ ਸ਼ਹਿਰ ਵਾਸੀਆਂ ਨਾਲ ਆ।
ਹਾਂ, ਓਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਆਪਣਾ ਮਨੀਕਸ਼ਾ ਮਹੰਤ, ਆਪਣਾ ਗੁਰੂ ਜੀ ਨੇ ਮੇਰੇ ਜੋਤੀ ਮਹੰਤ ਜੀ। ਸੋ ਆਪਣਾ ਅਸੀਂ ਕਿੰਨਰ ਸਮਾਜ ਨੂੰ ਬਿਲੋਂਗ ਕਰਦੇ ਹਾਂ।
ਆਏ ਦਿਨ ਅਸੀਂ ਆਪਣਾ ਦੇਖਦੇ ਹਾਂ ਕਿ ਸਾਡੇ ਜਿਹੜੇ ਖਰੜ ਸ਼ਹਿਰ ਦੇ ਵਿੱਚ, ਹਨਾ, ਲੋਕਾਂ ਨਾਲ ਬਹੁਤ ਧੱਕਾ ਹੁੰਦਾ ਪਿਆ ਗਾ। ਕੁਝ ਜਿਹੜੇ ਫੈਬਰੀਕੇਟਿਡ ਕਿੰਨਰ ਹੈ, ਹਨਾ, ਆ ਜਿਹੜਾ ਪੂਜਾ ਕਿੰਨਰ ਹੈ, ਆ ਜਿਹੜਾ ਆਪਣਾ ਦਾਅਵਾ ਕਰਦਾ ਗਾ ਕਿ ਮੈਂ ਆਪਣਾ ਇੱਥੇ ਦਾ ਗੱਦੀ ਦਾ ਮਾਲਕ ਹੈ, ਪੂਜਾ ਜਿਹੜਾ ਡਾਂਸਰ ਹੈ। ਪਹਿਲੀ ਗੱਲ ਹੈਗੀ ਹੈ, ਇਹ ਇੱਥੇ ਦਾ ਕੋਈ ਗੱਦੀ ਦਾ ਮਾਲਕ ਨਹੀਂ। ਜਿਹੜੀ ਇਹਦੀ ਗੁਰੂ ਸੀ ਜੀਤ ਰਾਣੀ ਮਹੰਤ, ਠੀਕ ਹੈ, ਉਹ ਇਹਨੂੰ ਆਪਣੇ ਜਿੰਦੇ ਜੀ ਬੇਦਖਲ ਕਰਕੇ ਗਈ ਵੀ ਹੈ। ਆਪਣੀ ਚਲ ਅਚਲ ਸੰਪਤੀ ਚੋਂ, ਘੋੜੇ ਗੱਡੀ ਚੋਂ, ਹਰੇਕ ਚੀਜ਼ ਤੋਂ ਇਹਨੂੰ ਬੇਦਖਲ ਕਰਕੇ ਗਈ ਹੈ ਤਹਿਸੀਲਦਾਰ ਸਾਹਿਬ ਦੇ ਅੱਗੇ। ਠੀਕ ਹੈ ਜੀ, ਇਹਦੇ ਬੇਦਖਲੀ ਦੇ ਹੈਗੇ ਪੂਜਾ ਦੇ। ਦੂਜਾ, ਇਹ ਬਾਹਰ ਬਾਹਰ ਤੋਂ, ਯੂਪੀ ਤੋਂ, ਬਿਹਾਰ ਤੋਂ, ਮੁੰਬਈ ਤੋਂ, ਝਾਰਖੰਡ ਤੋਂ, ਹਨਾ, ਆਪਣਾ ਜਿਹੜੇ ਉਹ ਰੇਲ ਗੱਡੀਆਂ, ਬੱਸਾਂ, ਟਰੱਕਾਂ ਮੰਗਣ ਵਾਲੇ ਹੁੰਦੇ ਨੇ ਜਾਂ ਕੁਝ ਹੋਰ ਜਿਹੜੇ ਐਦਾਂ ਦੇ ਵੀ ਮਹੰਤ ਹੁੰਦੇ ਨੇ ਜਿਨ੍ਹਾਂ ਦੇ ਚੇਲੇ ਨਾਤੀ ਉਹਨਾਂ ਦੇ ਕਹਿਣ ਵਿੱਚ ਨਹੀਂ ਹੈਗੇ, ਹਨਾ, ਉਹ ਉੱਦਾਂ ਦੇ ਬੰਦਿਆਂ ਦੇ ਨਾਲ ਇਹ ਆਪਣੇ ਕੰਟੈਕਟ ਕਰਦਾ ਗਾ ਤੇ ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਸਾਡੇ ਜਿਹੜੇ ਆਪਣਾ ਖਰੜ ਸ਼ਹਿਰ ਦੇ ਵਿੱਚ, ਹਨਾ, ਸਾਡੇ ਆਪਣਾ ਖਰੜ ਸ਼ਹਿਰ ਦੇ ਵਿੱਚ ਜਿਹੜੀ ਸਾਡੀ ਵਧਾਈਆਂ ਉਹਨਾਂ ਨੂੰ ਚੋਰੀ ਕਰਦਾ ਗਾ, ਸਾਡੇ ਉੱਪਰ ਗਲਤ ਤਰੀਕੇ ਨਾਲ ਪ੍ਰੈਸ਼ਰ ਕਰਦੇ ਨੇ, ਸਾਡੇ ਉੱਪਰ ਜਾਨਲੇਵਾ ਆਏ ਦਿਨ ਹਮਲੇ ਕਰਦੇ ਨੇ। ਅਬਵ 15 ਤੋਂ ਉੱਪਰ, ਤਕਰੀਬਨ 20 ਦੇ ਲਗਭਗ ਇਹਨਾਂ ਦੇ ਉੱਪਰ ਜਿਹੜੇ FIRs ਨੇ ਅਲੱਗ-ਅਲੱਗ ਪੁਲਿਸ ਸਟੇਸ਼ਨਾਂ ਵਿੱਚ, ਥਾਣੇ ਵਿੱਚ ਇਹਨਾਂ ਦੇ ਉੱਪਰ ਦਰਜ ਹੈ, ਹਨਾ ਜੀ। ਇੱਕ ਇਹਨੂੰ ਆਪਣਾ 4 ਸਾਲ ਦੀ ਸਜ਼ਾ ਵੀ ਹੋਈ ਪਈ ਹੈ, ਉਹਦੇ ਵਿੱਚ ਇਹ ਜ਼ਮਾਨਤ ਤੋਂ ਆਇਆ ਪਿਆ ਗਾ। ਜ਼ਮਾਨਤ ਤੋਂ ਆਉਣ ਤੋਂ ਬਾਅਦ ਇਹਨੇ ਜਿਹੜੇ ਆਪਣੇ ਕ੍ਰਿਮੀਨਲ ਅਟੈਕਸ ਨੇ ਉਹ ਇਹਨੇ ਕਰਨੇ ਸਾਡੇ ਉੱਪਰ ਨਹੀਂ ਛੱਡੇ, ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ, ਹਨਾ। ਮੈਂ ਇੱਕ ਤੁਹਾਨੂੰ ਨਾਰਮਲ ਛੋਟੀ ਜਿਹੀ ਆਪਣਾ ਵੀਡੀਓ ਦਿਖਾਉਣਾ ਚਾਹੁੰਦੀ ਆ। ਆਪਣਾ ਕਿਸੇ ਸੁਸਾਇਟੀ 'ਚ ਇਹ ਗਏ ਸੀ ਆਪਣਾ, ਤੇ ਉੱਥੇ ਆਪਣਾ ਸੁਸਾਇਟੀ 'ਚ ਇਹਨਾਂ ਨੇ ਇੱਕ ਆਪਣਾ ਸਿਕਿਉਰਿਟੀ ਗਾਰਡ ਦੇ ਉੱਪਰ ਬਹੁਤ ਜ਼ਿਆਦਾ ਡੰਡੇ ਬਰਸਾਏ। ਇਹ ਦੇਖੋ ਜੀ, ਇਹ ਵੀ ਵੀਡੀਓ ਸਾਹਮਣੇ ਆਈ ਆਪਣਾ। ਉਹਨੂੰ ਕੁੱਟਦੇ ਪਏ ਨੇ, ਉਹਨੂੰ ਆਪਣਾ, ਹਨਾ, ਉਹ ਕਰਦੇ ਪਏ ਨੇ। ਤੇ ਇਹਦੇ ਕੋਲ ਜਿਹੜੇ ਆਪਣਾ ਬੰਦੇ ਆਉਂਦੇ ਨੇ, ਜੋ ਵੀ ਇਹਦੇ ਕੋਲ ਕਿੰਨਰਸ ਆਉਂਦੇ ਨੇ, ਨਕਲੀ ਕਿੰਨਰਸ ਆਉਂਦੇ ਨੇ, ਉਹਨਾਂ ਦੇ ਜਿਹੜੇ ਆਪਣਾ ਰਿਕਾਰਡ ਨੇ, ਉਹਨਾਂ ਦੇ ਜਿਹੜੇ ਰਿਕਾਰਡ ਹੈ ਉਹ ਕ੍ਰਿਮੀਨਲ ਰਿਕਾਰਡਸ ਹੈ। ਆ ਜਿਹੜਾ ਪਿੱਛੇ ਹੁਣ ਖਰੜ ਦੀ ਖਬਰ ਆਈ ਹੈ, ਇੱਕ ਕਿੰਨਰ ਆਪਣਾ ਜਿਹੜਾ ਕਿਸੇ ਜਜਮਾਨ ਦੇ ਘਰ ਨੰਗਾ ਹੋ ਕੇ ਆਇਆ, ਉਹਦਾ ਨਾਮ ਤੁਲਸੀ ਹੈ, ਉਹ ਮੁੰਬਈ ਦਾ ਰਹਿਣ ਵਾਲਾ ਗਾ, ਠੀਕ ਹੈ, ਨਕਲੀ ਡਾਂਸਰ ਹੈ, ਠੀਕ ਹੈ ਜੀ। ਲਾਡਵੇ ਦੇ ਅੰਦਰ ਆਪਣਾ ਕੁਰੂਕਸ਼ੇਤਰ ਹਰਿਆਣਾ ਸ਼ਹਿਰ ਦੇ ਅੰਦਰ ਉਹਦੇ ਉੱਪਰ ਇੱਕ FIR ਦਰਜ ਹੈ, ਸੀਆਈਏ ਸਟਾਫ 'ਚ ਉਹਦੀ ਅਰੈਸਟ ਪਈ ਸੀ। ਇਹ ਪਰਸਨ ਹੈ।
ਇਹ ਉਹੀ ਕਿੰਨਰ ਹੈ ਜਿਹੜਾ ਮਤਲਬ
ਹਾਂਜੀ, ਹਾਂਜੀ, ਇਹ ਉਹੀ ਕਿੰਨਰ ਹੈ ਜਿਹੜਾ ਨੰਗਾ ਹੋ ਕੇ ਆਇਆ ਸੀ ਉਹਨਾਂ ਦੇ ਘਰੇ ਆਪਣਾ, ਇਹ ਉਹੀ ਕਿੰਨਰ ਹੈ। ਇਹ ਉਹਦੇ ਇਹ FIR ਹੈ।
ਆਪਣਾ ਨਾਮ ਦੱਸ ਦਿਓ ਮਹੰਤ ਜੀ, ਤਾਂ ਅੱਜ ਜਿਹੜੇ ਇੱਥੇ ਮੀਡੀਆ ਨੂੰ ਬੁਲਾਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੇਰਾ ਨਾਮ ਸਿਮਰਨ ਮਹੰਤ ਪਟਿਆਲੇ ਤੋਂ ਹੈ। ਸੋ ਮੈਂ ਇੱਥੇ ਖਰੜ ਦੇ ਨਾਲ ਵੀ ਹੁਣ ਮੇਰਾ ਥੋੜਾ ਜਿਹਾ ਰਿਸ਼ਤਾ ਜੁੜ ਗਿਆ, ਕਿਉਂਕਿ ਜੋਤੀ ਮਹੰਤ ਜੀ ਨੇ 4 ਸਾਲ ਪਹਿਲਾਂ ਮੈਨੂੰ ਆਪਣੇ ਇਲਾਕੇ ਦੀ ਵੰਡ ਦੇ ਵਿੱਚੋਂ ਕੁਝ ਹਿੱਸਾ ਮੈਨੂੰ ਵੀ ਦਿੱਤਾ ਸੀ, ਜਿਹੜਾ ਸਾਡੇ ਕਿੰਨਰ ਸਮਾਜ ਵਿੱਚ ਬੈਠ ਕੇ, ਬਰਾਦਰੀ ਵਿੱਚ ਬੈਠ ਕੇ ਅਸੀਂ ਇੱਕ ਦੂਸਰੇ ਤੋਂ ਲੈ ਦੇ ਸਕਦੇ ਹਾਂ। ਔਰ ਉਹ ਹਿੱਸੇ ਦੇ ਵਿੱਚ ਵੀ ਆ ਕੇ ਜਿਹੜਾ ਇਹ ਪੂਜਾ ਸਾਕਿਰ ਜੋ ਵੀ ਇਹ ਬਣਿਆ ਹੋਇਆ ਨਕਲੀ ਕਿੰਨਰ, ਇਹ ਦੇਖੋ ਜਿਹੜੇ ਸਾਡੇ ਇਹ ਕਿੰਨਰ ਸਮਾਜ ਹੈ, ਇਹ ਵਿਰਸੇ ਦੀ ਸੰਭਾਲ ਦੇ ਲਈ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਂ ਅੱਗੇ ਚੱਲਦਾ ਆਇਆ ਸਰ। ਇਹਨਾਂ ਨੇ ਸਾਡੇ ਕਲਚਰ ਨੂੰ ਇੰਨਾ ਖਰਾਬ ਕਰ ਦਿੱਤਾ, ਇੰਨਾ ਇਹਨਾਂ ਨੇ ਨੀਚੇ ਡੁਬੋ ਦਿੱਤਾ ਕਿ ਲੋਕ ਸਾਡੇ ਕਿੰਨਰ ਸਮਾਜ ਦੀ ਰਿਸਪੈਕਟ ਕਰਨਾ ਉਹਨਾਂ ਨੇ ਛੱਡ ਦਿੱਤੀ ਹੈ। ਤੇ ਇਹਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਕਿ ਜਿਹੜਾ ਮੈंने ਇਹ ਇਲਾਕਾ ਲਿੱਤਾ, ਇਹਦੇ ਵਿੱਚ ਇਹ ਆ ਕੇ ਪੂਜਾ ਜਿਹੜਾ ਸਾਕਿਰ ਹੈ, ਹਰੇਕ ਦੇ ਨਾਲ ਪੰਗੇ ਲੈਂਦਾ ਹੈ, ਜਦ ਕਿ ਜੋਤੀ ਮਹੰਤ ਜੀ ਨੇ ਆਪਣੀ ਵੰਡ ਦੇ ਵਿੱਚੋਂ ਮੈਨੂੰ ਇਲਾਕਾ ਦਿੱਤਾ ਹੈ। ਇਸ ਸੰਬੰਧੀ ਅਸੀਂ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਐਪਲੀਕੇਸ਼ਨ ਦਿੱਤੀ ਹੈ, ਮਾਨਯੋਗ ਐਸਐਸਪੀ ਸਾਹਿਬ ਨੂੰ, ਔਰ ਇਹਨਾਂ ਨੇ ਮੀਨਾਕਸ਼ਾ ਮਹੰਤ ਜੀ ਨੇ, ਐਲਕੇ ਯਾਦਵ ਸਾਡੇ ਇੱਥੇ ਡਾਇਰੈਕਟਰ ਸਾਹਿਬ ਨੇ ਕ੍ਰਾਈਮ ਦੇ, BOI, bureau of investigation, ਉੱਥੇ ਵੀ ਇਹਨਾਂ ਨੇ ਆਪਣਾ ਦੱਸਿਆ, ਅਸੀਂ ਵੀ ਉਹਦੇ ਵਿੱਚ ਐਡ ਕੀਤਾ ਆਪਣਾ ਵੀ ਇਹਨਾਂ ਨੇ ਸਾਡੇ ਸ਼ਹਿਰ ਨੂੰ ਬਹੁਤ ਖਰਾਬ ਕਰਿਆ। ਉਹਨਾਂ ਨੇ ਸਿੱਟ ਬਣਾਈ ਹੈ, ਸਿੱਟ ਦੇ ਵਿੱਚ ਦੇਖਿਆ ਵੀ ਜਾ ਰਿਹਾ ਹੈ। ਉਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜੋ ਪ੍ਰਸ਼ਾਸਨ ਫੈਸਲਾ ਕਰਦਾ ਹੈ, ਤੁਸੀਂ ਪਲੀਜ਼ ਕਿਰਪਾ ਕਰਕੇ ਉਸ ਚੀਜ਼ ਨੂੰ ਫੋਲੋ ਕਰੋ, ਇਹਨਾਂ ਫੈਬਰੀਕੇਟਡ ਕਿੰਨਰਾਂ ਤੋਂ ਬਚੋ। ਔਰ ਇਹ ਹਮੇਸ਼ਾ ਇਹ ਪੁੱਠੇ ਸਿੱਧੇ ਕੰਮ ਕਰਦੇ, ਦੇਖੋ ਸਮੈਕ ਕਰਦੇ। ਇਹਨਾਂ ਦਾ ਮੈਂ ਇਹ ਵੀ ਚਾਹੁੰਦੀ ਕਿ ਇਹਨਾਂ ਦੇ ਡੋਪ ਟੈਸਟ ਵੀ ਕੀਤੇ ਜਾਣ।
ਡੋਪ ਟੈਸਟ ਹੋਣੇ ਜ਼ਰੂਰੀ।
ਮੈਡੀਕਲ ਫੇਕ, ਨਕਲੀ, ਅਸਲੀ ਉਹ ਸਾਨੂੰ ਦੱਸਦੇ ਸੀ, ਉਹਨਾਂ ਨੂੰ ਦੱਸੀ ਜਾਂਦੇ, ਲੇਕਿਨ ਇਹ ਇਸ ਤਰ੍ਹਾਂ ਗੱਲ ਇਹ ਕਲੀਅਰ ਨਹੀਂ ਹੁੰਦੀ। ਅਸੀਂ ਚਾਹੁੰਦੇ ਕਿ ਇਹਨਾਂ ਦੇ ਐਗਜ਼ਾਮੀਨਰ ਹੋਣੇ ਚਾਹੀਦੇ ਨੇ, ਪ੍ਰੋਪਰ ਡਾਕਟਰੀ ਮਾਇਨੇ ਹੋਣੇ ਚਾਹੀਦੇ ਨੇ। ਔਰ ਇਹ ਦੇਖੋ ਇਸ ਤਰ੍ਹਾਂ ਦੀ ਹਰਕਤਾਂ ਕਰਦੇ, ਗੱਦੀ ਨਸ਼ੀਨ ਦੱਸਦਾ ਆਪਣੇ ਆਪ ਨੂੰ ਫਕੀਰ ਦੱਸਦਾ ਕਿ ਅਸੀਂ ਫਕੀਰ ਹਾਂ। ਦੇਖੋ ਤੁਸੀਂ ਇਹਨਾਂ ਦੀ ਹਰਕਤਾਂ ਦੇਖੋ ਇਹਨਾਂ ਦੀਆਂ, ਆ ਲਓ, ਹੈ ਨਾ? ਇਹ ਕੋਈ ਉਹ ਚੀਜ਼, ਇਹ ਸਭ ਤੋਂ ਵੱਧ ਇਹ ਸਾਡੇ ਪ੍ਰਸ਼ਾਸਨ ਦੇ ਵਿੱਚ ਇਹ ਆਪਣਾ ਇਹ ਪ੍ਰਸ਼ਾਸਨ ਨੂੰ ਵੀ ਇਹ ਬਲੈਕਮੇਲ ਕਰਦੇ ਨੇ ਕਈ ਥਾਵਾਂ ਦੇ ਵਿੱਚ, ਕਿੰਨੀ ਥਾਵਾਂ ਦੇ ਉੱਤੇ ਇਹਨਾਂ ਦੇ ਉੱਤੇ ਪਰਚੇ ਹੋ ਗਏ।
ਗੁੰਮਰਾਹ ਕਰਦੇ ਨੇ।
ਇਹ ਆਪਣੇ ਬਾਹਰੋਂ ਯੂਪੀ ਬਿਹਾਰ ਤੋਂ 25 25, 30 30 ਨਕਲੀ ਕਿੰਨਰ ਬੁਲਾ ਕੇ, ਜਿਨ੍ਹਾਂ ਦਾ ਕੋਈ ਆਧਾਰ ਕਾਰਡ ਨਹੀਂ, ਕੋਈ ਵੋਟਰ ਕਾਰਡ ਨਹੀਂ, ਕੋਈ ਆਈਡੀ ਪ੍ਰੂਫ ਨਹੀਂ ਹੈ, ਨਾਨ ਵੈਲਿਡ ਬੰਦੇ ਬੁਲਾ ਕੇ ਇੱਥੇ ਇਹ ਊਧਮ ਮਚਵਾਉਂਦੇ ਨੇ। ਅੱਗੇ ਤੁਸੀਂ ਸਾਰਿਆਂ ਨੇ ਖਰੜ ਦੇ ਵਿੱਚ ਦੇਖਿਆ ਹੀ ਹੈ ਤੇ ਕਿੰਨੀ ਇਹਨਾਂ ਨੇ ਬਦਤਮੀਜ਼ੀਆਂ ਕੀਤੀਆਂ ਨੇ। ਪਹਿਲਾਂ ਵੀ ਇੱਥੇ ਧਰਨੇ ਲਾਏ ਇਹਨਾਂ ਨੇ, ਬੜੇ ਬੜੇ ਜਲੂਸ ਕੱਢੇ, ਬੜਾ ਬੜਾ ਇਹਨਾਂ ਨੇ ਬਹੁਤ ਗਲਤ ਬੋਲਿਆ। ਚਲੋ ਸਾਡੀ ਵੀ ਪਟਿਆਲੇ ਦੇ ਵਿੱਚ ਜਦੋਂ ਮੈਟਰ ਮੇਰਾ ਚੱਲਦਾ ਹੈ, ਮੈਨੂੰ ਤੁਸੀਂ ਸਾਰਿਆਂ ਨੇ ਮੈਨੂੰ ਪਤਾ ਕੁਐਸਚਨ ਕਰਨਾ ਹੀ ਹੈ, ਮੈਂ ਆਲਰੇਡੀ ਤੁਹਾਨੂੰ ਦੱਸਦੀ, ਜਿਹੜਾ ਮੇਰਾ ਪਟਿਆਲੇ ਦੇ ਵਿੱਚ ਮੇਰਾ ਮੈਟਰ ਚੱਲਦਾ ਪਿਆ, ਉਹਦੇ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ। ਅਸੀਂ ਇਹੀ ਚਾਹੁੰਦੇ ਕਿ ਦੇਖੋ ਅਸੀਂ ਕਾਨੂੰਨੀ ਲੜਾਈ ਲੜਦੇ ਹਾਂ, ਇਹ ਨਹੀਂ ਕਿ ਮਤਲਬ ਜਾ ਕੇ ਬਾਹਰੋਂ ਅਸੀਂ ਬੰਦੇ ਬੁਲਾ ਕੇ ਅਸੀਂ ਕਿਸੇ ਦੇ ਉੱਤੇ ਅਟੈਕ ਕਰਾਂਗੇ ਜਾਂ ਅਸੀਂ ਆਪਣਾ ਜਲੂਸ ਕੱਢਾਂਗੇ। ਹੁਣ ਵੀ ਕੁਝ ਦਿਨ ਪਹਿਲਾਂ ਮੇਰੇ ਚੇਲੇ ਵਧਾਈ ਲੈਣ ਗਏ ਉਰੇ, ਤੇ ਇਹਨਾਂ ਨੇ ਆ ਕੇ ਉਹਨਾਂ ਨੂੰ ਇੰਨਾ ਮਰਸੀਲੈਸਲੀ ਕੁੱਟਿਆ, ਉਹਨਾਂ ਦੀ ਵੀਡੀਓ ਦਿਖਾਓ ਜਰਾ।
ਵੀਡੀਓ ਹੈਗੀ ਆਪਣਾ।
ਮੈਂ ਤੁਹਾਨੂੰ ਵੀਡੀਓ ਤੁਹਾਨੂੰ ਸਾਰਿਆਂ ਨੂੰ ਅਸੀਂ ਸ਼ੇਅਰ ਕਰਦੇ ਹਾਂ, ਤੁਸੀਂ ਦੇਖੋਗੇ ਕਿ ਜਜਮਾਨਾਂ ਦੇ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਉਹ ਕਿੰਨਰ ਸਮਾਜ ਦੇ ਕਲਚਰ ਨੂੰ ਬਿਲਕੁਲ ਸਪੋਇਲ ਕਰ ਦਿੱਤਾ। ਇਹ ਬਹੁਤ ਗਲਤ ਗੱਲ ਹੈ। ਇਹ ਜਿਹੜਾ ਇਹ ਸਾਰੀਆਂ ਕਾਰਸਤਾਨੀਆਂ ਦੇ ਵਿੱਚ ਸਿਰਫ ਇੱਕ ਪੂਜਾ ਸਾਕਿਬ, ਜਿਹੜਾ ਇਹ ਬੰਦਾ ਨਕਲੀ ਕਿੰਨਰ ਬਣਿਆ ਹੋਇਆ ਇਹ, ਠੀਕ ਹੈ, ਇਹੀ ਇਹਦਾ ਹੱਥ ਹੈਗਾ। ਤੇ ਮੈਂ ਪ੍ਰਸ਼ਾਸਨ ਨੂੰ ਤੇ ਸੀਐਮ ਸਾਹਿਬ ਨੂੰ, ਮਾਨਯੋਗ ਇੱਥੇ ਆਪਣੇ ਐਸਐਸਪੀ ਸਾਹਿਬ ਨੂੰ, ਹੋਰ ਵੀ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈਗਾ, ਸਾਡੀ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਨਕੇਲ ਪਾਈ ਜਾਵੇ, ਇਹਨਾਂ ਦੇ ਕਾਗਜ਼ ਦੇਖੇ ਜਾਣ, ਜੋ ਏਰੀਆ ਸਾਡੇ ਹਿੱਸੇ ਦੇ ਵਿੱਚ ਆਇਆ, ਉਹਨਾਂ ਦੇ ਹਿੱਸੇ ਦੇ ਵਿੱਚ ਕਿਹੜਾ ਏਰੀਆ ਆਇਆ ਹੋਇਆ, ਜੋਤੀ ਮਹੰਤ ਜੀ ਦੇ ਹਿੱਸੇ ਕਿਹੜਾ ਏਰੀਆ ਹੈ, ਜਾਂ ਇੱਥੇ ਖਰੜ ਸ਼ਹਿਰ ਦੇ ਵਿੱਚ ਮੇਰੇ ਹਿੱਸੇ ਕਿਹੜਾ ਏਰੀਆ ਹੈ। ਸੋ ਉਹਨਾਂ ਹਿੱਸਿਆਂ ਦੀ ਜਿਹੜੀ ਸਾਡੀ ਹੱਦਬੰਦੀਆਂ ਹੁੰਦੀਆਂ, ਅਸੀਂ ਇੱਕ ਦੂਸਰੇ ਦੇ ਇਲਾਕਿਆਂ ਦੇ ਵਿੱਚ ਨਹੀਂ ਜਾਂਦੇ, ਜਿਨ੍ਹਾਂ ਦਾ ਸਾਨੂੰ ਜੇਕਰ ਅਸੀਂ ਗਲਤੀ ਨਾਲ ਚਲੇ ਵੀ ਜਾਂਦੇ ਹਾਂ, ਉਹਨਾਂ ਦਾ ਸਾਹਮਣਾ ਸਾਨੂੰ ਆਪਣੀ ਬਰਾਦਰੀ 'ਚ ਕਰਨਾ ਪੈਂਦਾ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਦੂਸਰੇ ਦੀ ਹੱਦਬੰਦੀਆਂ ਦੇ ਵਿੱਚ ਨਾ ਜਾਇਆ ਜਾਵੇ। ਸੋ ਇਸ ਚੀਜ਼ ਦੀ ਇਨਵੈਸਟੀਗੇਸ਼ਨ, ਵੈਰੀਫਿਕੇਸ਼ਨ ਪ੍ਰਸ਼ਾਸਨ ਹੀ ਕਰੇਗਾ, ਜਿੱਥੇ ਅਸੀਂ ਆਪਣਾ ਰਿਪਰੈਜ਼ੈਂਟੇਸ਼ਨਸ ਆਪਣੀਆਂ ਵੱਖ-ਵੱਖ ਥਾਵਾਂ ਤੇ ਅਸੀਂ ਦਿੱਤੀਆਂ ਹੋਈਆਂ ਨੇ। ਸੋ ਇਹ ਉਸ ਦੇ ਬਾਵਜੂਦ ਵੀ ਪੂਜਾ ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦਾ ਹੈ। ਸੋ ਪਲੀਜ਼ ਮੇਰੀ ਇਹ ਬੇਨਤੀ ਹੈ ਕਿ ਇਹਨੂੰ ਨਕੇਲ ਪਾਈ ਜਾਵੇ। ਧੰਨਵਾਦ।